ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਤੇ ਅੱਜ ਆਪਾਂ ਬਹੁਤ ਹੀ ਟੇਸਟੀ chalai ਦੇ ਪਕੌੜੇ ਬਣਾ ਕੇ ਤਿਆਰ ਕਰਾਂਗੇ। ਤੁਸੀਂ ਪਾਲਕ ਦੇ, ਮੇਥੀ ਦੇ ਪਕੌੜੇ ਤੇ ਕਈ ਵਾਰੀ ਖਾਧੇ ਹੋਣਗੇ, ਪਰ ਇਸ ਵਾਰੀ ਅੱਜ ਆਪਾਂ ਪਾਲਕ ਦੇ ਨਹੀਂ, ਨਾ ਹੀ ਮੇਥੀ ਦੇ, chalai ਦੇ ਬਹੁਤ ਹੀ ਟੇਸਟੀ ਪਕੌੜੇ ਬਣਾ ਕੇ ਤਿਆਰ ਕਰਾਂਗੇ, ਜਿਹੜੇ ਕਿ ਫਟਾਫਟ ਬਣ ਜਾਂਦੇ ਨੇ ਤੇ ਖਾਣ ਵਿੱਚ ਬਹੁਤ ਹੀ ਟੇਸਟੀ ਨੇ। Chalai ਤੁਹਾਨੂੰ ਪਤਾ ਹੈ ਕਿ ਬਹੁਤ ਹੀ ਫਾਇਦੇਮੰਦ ਹੈ, ਇਹਦਾ ਸਾਡੀ ਬਾਡੀ ਨੂੰ ਬਹੁਤ ਲਾਭ ਮਿਲਦਾ ਹੈ ਤੇ ਇਹਨੂੰ ਤੁਸੀਂ ਜ਼ਰੂਰ ਇਹਦੀ ਸਬਜ਼ੀ, ਪਕੌੜੇ ਜਾਂ ਇਹਦਾ ਸਾਗ ਬਣਾ ਕੇ ਖਾਇਆ ਕਰੋ ਤੇ ਹਰ ਇੱਕ ਤਰੀਕੇ ਨਾਲ ਇਹਨੂੰ ਆਪਣੀ ਡਾਈਟ ਵਿੱਚ ਸ਼ਾਮਿਲ ਕਰੋ। ਚਲੋ ਜੀ, ਫਿਰ ਸ਼ੁਰੂ ਕਰਦੇ ਅੱਜ ਦੀ ਆਪਣੀ ਰੈਸਪੀ। ਇਹਦੇ ਵਾਸਤੇ ਇਹ ਵਾਲੀ chalai ਲਈ ਹੈ। Chalai ਕੁਦਰਤੀ ਆਪਣੇ ਆਪ ਹੀ ਉੱਗਦੀ ਹੈ। ਇਹਨੂੰ ਤੁਸੀਂ ਕਿਸੇ ਵੀ ਥਾਂ ਤੇ ਬੜੇ ਆਰਾਮ ਨਾਲ ਤੋੜ ਸਕਦੇ ਹੋ, ਮਿਲ ਜਾਂਦੀ। ਜਦੋਂ ਵੀ ਤੁਸੀਂ chalai ਦੇ ਪਕੌੜੇ ਬਣਾਉਣੇ ਨੇ ਤੇ ਇਹਦੇ ਸਿਰਫ ਤੁਸੀਂ ਇਸ ਤਰ੍ਹਾਂ ਪੱਤੇ ਪੱਤੇ ਲੈਣੇ ਨੇ। ਆਹ ਦੇਖੋ ਕਿੰਨੇ ਕੂਲੇ ਨੇ ਪੱਤੇ, ਤੇ ਇਹਨੂੰ ਹਮੇਸ਼ਾ ਤੁਸੀਂ ਡੰਡੀਆਂ ਨਹੀਂ ਪਾਣੀਆਂ, ਇਹਦੇ ਪੱਤੇ ਹੀ ਪਾਣੇ ਨੇ। ਤੇ ਇਹਦੇ ਵਿੱਚ ਆਪਾਂ ਥੋੜਾ ਜਿਹਾ ਧਨੀਆ ਇਹ ਵੀ ਪਾਵਾਂਗੇ। ਸਭ ਤੋਂ ਪਹਿਲਾਂ ਇਹਨਾਂ ਨੂੰ ਆਪਾਂ ਧੋ ਕੇ ਤੇ ਸਾਫ਼ ਕਰਦੇ ਹਾਂ, ਫਿਰ ਬਾਅਦ ਵਿੱਚ ਇਹਦੇ ਕਟਿੰਗ ਕਰਦੇ ਹਾਂ। ਤਿੰਨ ਚਾਰ ਵਾਰੀ ਇਹਨੂੰ ਪਾਣੀ ਨਾਲ ਚੰਗੀ ਤਰ੍ਹਾਂ ਧੋ ਲੈਣਾ ਤਾਂ ਕਿ ਜਿਹੜੀ ਮਿੱਟੀ ਲੱਗੀ ਹੁੰਦੀ ਹੈ ਚੰਗੀ ਤਰ੍ਹਾਂ ਸਾਫ਼ ਹੋ ਜਾਏਗੀ। ਇਹਨੂੰ ਇਸ ਤਰ੍ਹਾਂ ਤੁਸੀਂ ਪਾਣੀ ਨਾਲ ਚੰਗੀ ਤਰ੍ਹਾਂ ਸਾਫ਼ ਕਰ ਲੈਣਾ ਹੈ। Chalai ਨੂੰ ਆਪਾਂ ਧੋ ਕੇ ਸਾਫ਼ ਕਰ ਲਿਆ ਤੇ ਹੁਣ ਆਪਾਂ ਇਹਨੂੰ ਬਰੀਕ ਬਰੀਕ ਕੱਟਦੇ ਹਾਂ। ਇਹਨੂੰ ਤੁਸੀਂ ਇਸ ਤਰ੍ਹਾਂ ਬਰੀਕ ਬਰੀਕ ਕੱਟ ਲੈਣਾ ਹੈ। Chalai ਨੂੰ ਆਪਾਂ ਕੱਟ ਕੇ ਤਿਆਰ ਕਰ ਲਿਆ ਤੇ ਹੁਣ ਇਹਦੇ ਵਿੱਚ ਆਪਾਂ ਬਿਲਕੁਲ ਥੋੜਾ ਜਿਹਾ ਪਿਆਜ਼ ਪਾਵਾਂਗੇ। ਪਿਆਜ਼ ਬਿਲਕੁਲ ਆਪਸ਼ਨਲ ਹੈ, ਜੇ ਤੁਹਾਨੂੰ ਪਸੰਦ ਹੈ ਇਹਦੇ ਵਿੱਚ ਪਿਆਜ਼ ਪਾਉਣਾ ਪਾਓ, ਨਹੀਂ ਤੇ ਪਿਆਜ਼ ਤੋਂ ਬਿਨਾਂ ਵੀ chalai ਦੇ ਪਕੌੜੇ ਬਹੁਤ ਟੇਸਟੀ ਬਣਦੇ ਨੇ। ਮੈਂ ਅੱਧੇ ਤੋਂ ਵੀ ਘੱਟ ਪਿਆਜ਼ ਪਾਇਆ ਹੈ। ਇਹਨੂੰ ਵੀ ਆਪਾਂ ਇਸ ਤਰ੍ਹਾਂ ਬਰੀਕ ਬਰੀਕ ਕੱਟ ਲਵਾਂਗੇ ਤੇ ਇਸ ਦੇ ਨਾਲ ਹੀ ਤਿੰਨ ਹਰੀਆਂ ਮਿਰਚਾਂ, ਇਹਨਾਂ ਨੂੰ ਵੀ ਨਾਲ ਹੀ ਕੱਟ ਲਵਾਂਗੇ। ਇਸ ਦੇ ਨਾਲ ਹੀ ਤਿੰਨ ਚਾਰ ਲਸਣ ਦੀਆਂ ਕਲੀਆਂ ਤੇ ਬਿਲਕੁਲ ਥੋੜਾ ਜਿਹਾ ਅਦਰਕ, ਇਹਨਾਂ ਨੂੰ ਦਰਦਰਾ ਕੁੱਟ ਕੇ ਤੇ ਫਿਰ ਇਹ ਪਕੌੜਿਆਂ ਵਿੱਚ ਆਪਾਂ ਪਾਵਾਂਗੇ। ਜ਼ਿਆਦਾ ਪੇਸਟ ਨਹੀਂ ਬਣਾਣੀ, ਸਿਰਫ ਦਰਦਰਾ ਜਿਹਾ ਕੁੱਟ ਕੇ ਤਿਆਰ ਕਰਨਾ ਹੈ। ਸਭ ਤੋਂ ਪਹਿਲਾਂ ਆਪਾਂ ਇਹ ਵਾਲੀ chalai ਇਹਨੂੰ ਪਾਵਾਂਗੇ, ਉਸ ਦੇ ਨਾਲ ਹੀ ਪਿਆਜ਼ ਤੇ ਹਰੀ ਮਿਰਚ। ਹੁਣ ਦਰਦਰਾ ਕੁੱਟਿਆ ਹੋਇਆ ਲਸਣ ਅਦਰਕ ਦਾ ਪੇਸਟ, ਇਸ ਤਰ੍ਹਾਂ ਆਪਾਂ ਇਹਨੂੰ ਕੁੱਟ ਕੇ ਤਿਆਰ ਕੀਤਾ ਹੈ, ਇਹਨੂੰ ਪਾ ਦਾਂਗੇ।
ਅੱਧੇ ਚਮਚੇ ਤੋਂ ਵੀ ਘੱਟ ਗਰਮ ਮਸਾਲਾ, ਅੱਧਾ ਚਮਚਾ ਕਾਲੀ ਮਿਰਚ, ਅੱਧਾ ਚਮਚਾ ਧਨੀਆ ਪਾਊਡਰ, ਅੱਧਾ ਚਮਚਾ ਦੇਗੀ ਮਿਰਚ, ਅੱਧਾ ਚਮਚਾ ਹਲਦੀ, ਅੱਧਾ ਚਮਚਾ ਜੀਰਾ, ਅੱਧਾ ਚਮਚਾ ਅਜਵਾਇਣ। ਅਜਵਾਇਣ ਨੂੰ ਤੁਸੀਂ ਇਸ ਤਰ੍ਹਾਂ ਹੱਥ ਨਾਲ ਰਗੜ ਕੇ ਪਾਉਣਾ ਹੈ, ਜਿਹਦੇ ਨਾਲ ਇਹਦਾ ਫਲੇਵਰ ਬਹੁਤ ਵਧੀਆ ਆਉਂਦਾ ਹੈ। ਤੇ ਸਵਾਦ ਅਨੁਸਾਰ ਨਮਕ। ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਣਾ ਹੈ। ਅੱਧਾ ਚਮਚਾ ਸੁੱਕੀ ਮੇਥੀ, ਇਹਨੂੰ ਵੀ ਇਸ ਤਰ੍ਹਾਂ ਹੱਥਾਂ ਨਾਲ ਰਗੜ ਕੇ ਇਹਦੇ ਵਿੱਚ ਐਡ ਕਰੋ। ਅੱਧਾ ਚਮਚਾ ਅਮਚੂਰ ਪਾਊਡਰ। ਇਹਦੇ ਨਾਲ ਪਕੌੜੇ ਬਹੁਤ ਹੀ ਟੇਸਟੀ ਤੇ ਚਟਪਟੇ ਬਣਦੇ ਨੇ। ਇਹਦੇ ਵਿੱਚ ਮੈਂ ਇਹ ਵਾਲਾ ਇੱਕ ਚਮਚਾ ਵੇਸਣ ਪਾਇਆ ਹੈ। ਇਹ ਵੱਡਾ ਚਮਚਾ ਹੈ ਤੇ ਮੈਂ ਇੱਕ ਪਾਇਆ ਹੈ। ਇਹਨੂੰ ਪਹਿਲਾਂ ਮਿਕਸ ਕਰਦੇ ਹਾਂ, ਜੇ ਜ਼ਰੂਰਤ ਪਏਗੀ ਤੇ ਆਪਾਂ ਹੋਰ ਐਡ ਕਰਾਂਗੇ। ਬਿਲਕੁਲ ਥੋੜਾ ਜਿਹਾ ਪਾਣੀ ਪਾਵਾਂਗੇ। ਪਾਣੀ ਤੁਸੀਂ ਇੱਕੇ ਵਾਰੀ ਜ਼ਿਆਦਾ ਨਹੀਂ ਪਾਣਾ, ਥੋੜਾ ਥੋੜਾ ਪਾਣੀ ਕਰਕੇ ਇਹਨਾਂ ਨੂੰ ਤੁਸੀਂ ਮਿਕਸ ਕਰਨਾ ਹੈ। ਇੱਕ ਚਮਚਾ ਮੈਂ ਪਹਿਲਾਂ ਐਡ ਕੀਤਾ ਵੇਸਣ ਤੇ ਇੱਕ ਚਮਚਾ ਹੁਣ, ਟੋਟਲ ਮੈਂ ਇਹਦੇ ਵਿੱਚ 2 ਚਮਚ ਵੇਸਣ ਐਡ ਕੀਤਾ ਹੈ। ਥੋੜਾ ਜਿਹਾ ਪਾਣੀ ਪਾ ਕੇ ਇਹਨੂੰ 10 ਕੁ ਮਿੰਟ ਆਪਾਂ ਇੱਕ ਸਾਈਡ ਤੇ ਰੱਖ ਦਾਂਗੇ ਰੈਸਟ ਵਾਸਤੇ। ਇੱਧਰ ਆਪਾਂ ਕੜਾਈ ਵਿੱਚ ਸਰੋਂ ਦਾ ਤੇਲ ਗਰਮ ਰੱਖਿਆ, ਤੇਲ ਆਪਣਾ ਗਰਮ ਹੋ ਗਿਆ ਤੇ ਹੁਣ ਆਪਾਂ ਇੱਧਰ ਵੇਸਣ ਚੈੱਕ ਕਰਦੇ ਹਾਂ। ਆਹ ਦੇਖੋ ਜੀ, ਵੇਸਣ ਆਪਣਾ ਬਿਲਕੁਲ ਸਹੀ ਹੈ। ਹੁਣ ਆਪਾਂ ਇਹਦੇ ਬਣਾਉਣੇ ਆ ਪਕੌੜੇ। ਬਣਾਉਣ ਤੋਂ ਪਹਿਲਾਂ ਆਪਾਂ ਜਿਹੜਾ ਤੇਲ ਗਰਮ ਰੱਖਿਆ ਉਹਦੇ ਵਿੱਚੋਂ ਹੀ 2 ਚਮਚੇ ਇਹਦੇ ਵਿੱਚ ਪਾਵਾਂਗੇ। ਇਹਦੇ ਨਾਲ ਪਕੌੜੇ ਆਪਣੇ ਬਹੁਤ ਹੀ ਕੁਰਕੁਰੇ ਬਣਦੇ ਨੇ ਤੇ ਟੇਸਟੀ ਬਣਦੇ ਨੇ। ਹੁਣ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਵੇਸਣ ਆਪਣਾ ਬਿਲਕੁਲ ਤਿਆਰ ਹੈ। ਹੁਣ ਬਣਾਉਣੇ ਆ ਜੀ ਆਪਾਂ ਇਹਦੇ ਪਕੌੜੇ। ਇਸ ਤਰ੍ਹਾਂ ਤੁਸੀਂ ਮੀਡੀਅਮ ਫਲੇਮ ਤੇ ਛੋਟੇ ਛੋਟੇ ਤੇ ਪਕੌੜੇ ਬਣਾਉਣੇ ਨੇ। ਤਾਂ ਮੀਡੀਅਮ ਫਲੇਮ ਤੇ ਪਕੌੜੇ ਬਹੁਤ ਵਧੀਆ ਸਿੱਕਦੇ ਨੇ। ਜੇ ਫਲੇਮ ਤੇਜ਼ ਰੱਖਾਂਗੇ ਤਾਂ ਪਕੌੜੇ ਉੱਪਰੋਂ ਉੱਪਰੋਂ ਤਾਂ ਸਿੱਕ ਜਾਣਗੇ, ਪਰ ਵਿੱਚੋਂ ਕੱਚੇ ਰਹਿਣਗੇ।
ਲਓ ਜੀ, ਆਪਾਂ ਇਸ ਤਰ੍ਹਾਂ ਛੋਟੇ ਛੋਟੇ ਪਕੌੜੇ ਪਾਤੇ ਨੇ ਤੇ ਥੋੜੇ ਜਿਹੇ ਸਿੱਕ ਗਏ ਨੇ। ਹੁਣ ਇਹਨਾਂ ਨੂੰ ਹਲਕੇ ਜਿਹੇ ਥੋੜਾ ਉਲਟਾ ਪਲਟਾ ਕੇ ਚੰਗੀ ਤਰ੍ਹਾਂ ਆਪਾਂ ਸੇਕ ਲਵਾਂਗੇ। ਲਓ ਜੀ, ਆਪਣੇ ਬਹੁਤ ਹੀ ਟੇਸਟੀ ਗਰਮਾ ਗਰਮ chalai ਦੇ ਪਕੌੜੇ ਬਣ ਕੇ ਤਿਆਰ ਨੇ। ਦੇਖੋ ਕਿੰਨੇ ਸੋਹਣੇ ਬਣੇ ਨੇ, ਖੁਸ਼ਬੂ ਬਹੁਤ ਸੋਹਣੀ ਆ ਰਹੀ ਹੈ। ਬਸ 1-2 ਮਿੰਟ ਤੱਕ ਇਹ ਬਿਲਕੁਲ ਤਿਆਰ ਹੋ ਜਾਣੇ ਨੇ। ਫਿਰ ਇਹਨੂੰ ਕਰਦੇ ਆ ਜੀ ਆਪਾਂ ਸਰਵ। ਪਕੌੜੇ ਆਪਣੇ ਬਣ ਗਏ ਨੇ, ਹੁਣ ਆਪਾਂ ਇਹਨਾਂ ਨੂੰ ਬਾਹਰ ਕੱਢਦੇ ਹਾਂ। ਆਹ ਦੇਖੋ ਕਿੰਨੇ ਸੋਹਣੇ ਬਣੇ ਨੇ, ਖੁਸ਼ਬੂ ਬਹੁਤ ਸੋਹਣੀ ਆ ਰਹੀ ਹੈ। ਗਰਮਾ ਗਰਮ ਬਹੁਤ ਹੀ ਕੁਰਕੁਰੇ ਪਕੌੜੇ ਬਣ ਕੇ ਤਿਆਰ ਹੋਏ ਨੇ। ਲਓ ਜੀ, ਆਪਣੇ ਬਹੁਤ ਹੀ ਟੇਸਟੀ chalai ਦੇ ਗਰਮਾ ਗਰਮ ਪਕੌੜੇ ਬਣ ਕੇ ਤਿਆਰ ਨੇ। ਇਹਨਾਂ ਦਾ ਟੇਸਟ ਥੋੜਾ ਜਿਹਾ ਹੋਰ ਵਧਾਉਨੇ ਆ, ਥੋੜਾ ਜਿਹਾ ਇਹਨਾਂ ਉੱਪਰ ਪਾਉਨੇ ਆ ਜੀ ਆਪਾਂ ਚਾਟ ਮਸਾਲਾ। ਚਾਟ ਮਸਾਲਾ ਪਾਉਣ ਨਾਲ ਇਹਨਾਂ ਦਾ ਟੇਸਟ ਬਹੁਤ ਜ਼ਿਆਦਾ ਵੱਧ ਜਾਂਦਾ ਹੈ ਤੇ ਖਾਣ ਵਿੱਚ ਵੀ ਬੜੇ ਟੇਸਟੀ ਨੇ। ਇਹ ਬਹੁਤ ਜ਼ਿਆਦਾ ਕ੍ਰਿਸਪੀ ਬਣੇ ਨੇ ਤੇ ਫਟਾਫਟ ਬਣ ਕੇ ਤਿਆਰ ਹੁੰਦੇ ਨੇ। ਪਕੌੜੇ ਇੰਨੇ ਕੁ ਜ਼ਿਆਦਾ ਟੇਸਟੀ ਬਣੇ ਨੇ ਕਿ ਜੇ ਤੁਸੀਂ ਇਹਨਾਂ ਨੂੰ ਇੱਕ ਵਾਰੀ ਬਣਾਇਆ ਤਾਂ ਤੁਸੀਂ ਬਾਰ-ਬਾਰ ਬਣਾ ਕੇ ਇਹਨਾਂ ਨੂੰ ਖਾਓ। ਥੋੜਾ ਜਿਹਾ ਆਪਾਂ ਇਹਦੇ ਤੇ ਚਾਟ ਮਸਾਲਾ ਪਾਇਆ, ਜਿਨ੍ਹਾਂ ਨਾਲ ਇਹਦਾ ਟੇਸਟ ਹੋਰ ਵੀ ਵੱਧ ਗਿਆ ਹੈ ਤੇ ਖਾਣ ਵਿੱਚ ਵੀ ਬਹੁਤ ਟੇਸਟੀ ਨੇ। ਇਹ ਉੱਪਰੋਂ ਬਹੁਤ ਕੁਰਕੁਰੇ ਤੇ ਅੰਦਰੋਂ ਬਹੁਤ ਸੌਫਟ ਨੇ। ਆਹ ਦੇਖੋ, ਤੁਹਾਨੂੰ ਮੈਂ ਤੋੜ ਕੇ ਦਿਖਾਣੀ ਕਿੰਨੇ ਸੋਹਣੇ ਬਣੇ ਨੇ ਪਕੌੜੇ। ਹੁਣ ਮੈਂ ਤੁਹਾਨੂੰ ਦੱਸਦੀ ਹਾਂ ਜੀ ਇਹਦਾ ਟੇਸਟ ਕਿਵੇਂ ਦੇ ਬਣੇ ਨੇ ਆਪਣੇ ਇਹ ਪਕੌੜੇ। ਬਹੁਤ ਹੀ ਜ਼ਿਆਦਾ ਟੇਸਟੀ ਬਣੇ ਨੇ। ਤੁਸੀਂ ਵੀ ਇਹਨੂੰ ਇਸ ਵਾਰੀ ਇਸ ਤਰੀਕੇ ਨਾਲ ਬਣਾ ਕੇ ਦੇਖਿਓ ਤੇ ਮੈਨੂੰ ਕਮੈਂਟ ਕਰਕੇ ਦੱਸਿਓ ਕਿ ਤੁਹਾਡੀ ਰੈਸਪੀ ਕਿਵੇਂ ਦੀ ਬਣੀ ਹੈ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਵਿੱਚ ਕਿਸੇ ਨਵੀਂ ਰੈਸਪੀ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।